ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ। ਬਾਈ ਜੀ ਦਾ ਖੇਤਾਂ 'ਚ ਘਰ ਆ। ਵੱਧ ਜਾਣਕਾਰੀ ਆਪਾਂ ਲਵਾਂਗੇ ਬਾਈ ਤੋਂ, ਠੀਕ ਹੈ ਜੀ। ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਅਮਨਦੀਪ ਸਿੰਘ ਜੀ।
ਪਿੰਡ?
ਪਿੰਡ ਸਹਿਣਾ ਜੀ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ? ਠੀਕ ਹੈ ਜੀ। ਆਪਣੇ ਅਹ, ਕਿਹੜੀ ਸੜਕ ਤੇ ਵੱਜਦਾ ਜੀ ਘਰ ਆਪਣੇ ਕੋਠੇ?
ਆਪਣੇ ਸਹਿਣੇ ਤੋਂ ਬਧਾਤੇ ਵਾਲੀ ਸੜਕ ਤੇ ਜੀ।
ਠੀਕ ਹੈ ਜੀ। ਵਧਾਤਾ ਕਿੰਨੇ ਰਹਿੰਦਾ ਇੱਥੋਂ ਤੁਹਾਡੇ ਕੋਲੋਂ?
ਬਧਾਤਾ ਦੋ ਕਿਲੋਮੀਟਰ ਜੀ, ਸਹਿਣਾ ਤਿੰਨ ਕਿਲੋਮੀਟਰ ਰਹਿ ਜਾਂਦਾ ਜੀ।
ਹਾਂਜੀ। ਠੀਕ ਹੈ ਜੀ। ਹਾਂਜੀ ਬਾਈ ਜੀ, ਕਿਵੇਂ ਸੂਏ ਮੱਝ ਸੂ ਆਪਣੀ?
ਇਹ ਤੀਜੇ ਸੂਏ ਜੀ।
ਠੀਕ ਹੈ ਜੀ। ਹਾਂਜੀ ਵੀ ਰੇਟ ਕਿੰਨਾ ਜੀ ਇਹਦਾ?
ਰੇਟ ਵੀਰੇ ਫੋਨ ਤੇ ਕਰ ਲਾਂਗੇ ਜੀ।
ਫੋਨ ਤੇ ਕਰੋਗੇ, ਜਾਇਜ਼ ਹੀ ਹੋਊਗਾ?
ਹਾਂ, ਰੇਟ ਜਾਇਜ਼ ਹੈ ਜੀ।
ਠੀਕ ਹੈ ਜੀ, ਤੋਰ ਦਿਓ ਜੀ ਮਾੜਾ ਜਿਹਾ। ਲੋ ਭਰਾ ਦੇਖ ਸਕਦੇ ਹੋ। ਅਹ ਪਿਛਲੇ ਸੂਏ ਦੁੱਧ ਵੀਰੇ ਕਿੰਨਾ ਦਿੱਤਾ ਜੀ ਨੇ?
ਚੌਦਾਂ ਲੀਟਰ ਜੀ।
ਚੌਦਾਂ ਲੀਟਰ। ਕਿੰਨੇ ਦਿਨ ਬਾਕੀ ਵੀਰੇ?
ਪੰਜ ਦਿਨ ਬਾਕੀ ਹੈ ਜੀ।
ਪੰਜ ਦਿਨ ਬਾਕੀ ਹੈ ਜੀ। ਲੋ ਭਰਾ ਦੇਖ ਸਕਦੇ ਹੋ, ਚਾਰ ਪੰਜ ਦਿਨ ਬਾਕੀ ਆ। ਪਿਛਲੀ ਸੂਏ ਚੌਦਾਂ ਲੀਟਰ ਦੁੱਧ ਦਿੱਤਾ ਸੀ ਜ਼ਿਮੀਂਦਾਰ ਭਰਾ ਆਪਣਾ ਭਰਾ। ਠੀਕ ਹੈ ਜੀ, ਦੇਖ ਸਕਦੇ ਹੋ। ਠੀਕ ਹੈ ਜੀ, ਮੋੜ ਲਓ ਜੀ। ਫੇਸ ਬਿਊਟੀ ਦੇਖ ਸਕਦੇ ਆ, ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਸੂਏ ਵੀਰੇ ਕਿਵੇਂ ਹੈ ਇਹ?
ਤੀਜੇ ਸੂਏ ਸੂੰਦਾ ਜੀ।
ਤੀਜੇ ਸੂਏ ਸੂਣਾ।
ਹਾਂ।
ਬੰਦ ਜੀ, ਬੰਦ ਤੋਂ ਲੈ ਚਲੋ। ਚੈੱਕ ਕਰ ਸਕਦੇ ਹੋ, ਥਣ ਥੁਣ ਚੈੱਕ ਕਰ ਸਕਦੇ ਹੋ, ਲੇਵਾ। ਠੀਕ ਹੈ। ਲਓ ਜੀ ਬਈ, ਚੈੱਕ ਕਰਕੇ ਤਸੱਲੀ ਕਰਕੇ ਲੈ ਕੇ ਜਾਓ, ਭਰਾ ਨਾਲ ਜ਼ਰੂਰ ਕਨੈਕਟ ਕਰਿਓ। ਠੀਕ ਹੈ ਜੀ। ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ। ਜੇ ਕਿ- ਕਿਸੇ ਨੇ ਇਦਾਂ ਦੀ ਐਡ ਕਰਾਉਣੀ ਤਾਂ ਆਪਣਾ ਨੰਬਰ ਆਪਣਾ ਸਕਰੀਨ ਤੇ ਵੀ ਚੱਲਦਾ ਜੀ। ਬਾਕੀ ਬਾਈ ਜੀ ਦਾ ਨੰਬਰ ਆਪਾਂ ਸਕਰੀਨ ਤੇ ਲਾਂਗੇ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.